ਅੰਦਰ ਵੜ ਕੇ ਜਿਹਨੇ ਕਿ ਮੰਦਿਰ ਤੇ ਹਮਲਾ ਕਰਤਾ ਤੇ ਸਾਰੀ ਬੇਅਦਬੀ ਕੀਤੀ, ਸਾਰਾ ਸਮਾਨ ਖਿਲਾਰਨਾ ਸਟਾਰਟ ਕਰਤਾ ਤੇ ਭੋਲੇਨਾਥ ਦੀ ਬੇ- ਅ, ਮੂਰਤੀ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ, ਪੰਡਤ ਨੇ ਰੋਕ ਲਿਆ।
ਕੋਈ ਮੈਂਟਲ ਮੁੰਟਲ ਆਪਣੇ ਘਰ ਵਾਸਤੇ ਮੈਂਟਲ ਨਹੀਂ ਹੈ, ਲੋਕਾਂ ਵਾਸਤੇ ਮੈਂਟਲ ਥੋੜੋ ਬਣੀ ਹੋਈ ਹੈ, ਚਾਮਲੀ ਹੋਈ ਹੈ।
ਤੱਕ ਪੁਲਿਸ ਇਹਨਾਂ ਦਾ ਇੱਦਾਂ ਦੇ ਬੰਦਿਆਂ ਦਾ ਇਨਕਾਊਂਟਰ ਨਾ ਕਰੇ ਤਾਂ ਇਨਕਾਊਂਟਰ ਜਦ ਤੱਕ ਕਰਨਾ ਸਟਾਰਟ ਨਹੀਂ ਕਰੂ ਤਦ ਤੱਕ ਭਾਈ ਬੇਅਦਬੀਆਂ ਰੁਕਣੇ। ਮੇਰੇ ਹਿਸਾਬ ਨਾਲ ਪੂਰੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਆ ਮੰਦਰਾਂ ਦੇ ਵਿੱਚ, ਗੁਰਦੁਆਰਿਆਂ ਤੇ ਅਟੈਕ ਹੋ ਰਹੇ ਆ, ਬੇਅਦਬੀਆਂ ਹੋ ਰਹੀਆਂ ਨੇ, ਜਾਣ ਕੇ ਧਰਮ ਨੂੰ ਟਾਰਗੇਟ ਕੀਤਾ ਜਾ ਰਿਹਾ। ਪਰ ਮੈਂ ਦੱਸ ਦੇਣਾ ਚਾਹੂੰਗਾ, ਇਹ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਸਭ ਦੀ ਭਾਈਚਾਰਕ ਸਾਂਝ ਹੈ, ਇਹਨੂੰ ਨਾ ਖਰਾਬ ਕਰੋ।
ਮੰਦਿਰ ਗੁਰਦੁਆਰੇ ਅਕਸਰ ਪੰਜਾਬ ਦੇ ਵਿੱਚ ਟਾਰਗੇਟ ਹੋ ਰਹੇ ਨੇ ਜੀ। ਸਾਨੂੰ ਤਾਂ ਆਪ ਬਹੁਤ ਦੁੱਖ ਲੱਗ ਰਿਹਾ ਵੀ ਪੰਜਾਬ ਕਿਸ ਪਾਸੇ ਨੂੰ ਚੱਲ ਰਿਹਾ। ਇਹ ਸਰਕਾਰ ਨੂੰ ਦੇਖਣਾ ਚਾਹੀਦਾ ਵੀ ਇਹ ਬੇਅਦਬੀਆਂ ਕਦੋਂ ਰੁਕਣਗੀਆਂ।
ਕਿਉਂਕਿ ਅਸੀਂ ਨਹੀਂ ਬਖਸ਼ਣ ਵਾਲੇ ਇਦਾਂ ਦੇ ਜਿਹੜੇ ਬੇਅਦਬੀਆਂ ਕਰਨ ਵਾਲੇ ਲੋਕ ਆ, ਜਿਹੜੇ ਧਰਮ ਨੂੰ ਨਹੀਂ ਛੱਡ ਰਹੇ, ਰੱਬ ਨੂੰ ਨਹੀਂ ਛੱਡ ਰਹੇ, ਪਰਮਾਤਮਾ ਨੂੰ ਨਹੀਂ ਛੱਡ ਰਹੇ, ਉਹਨਾਂ ਦੇ ਫਿਰ ਮਾਫੀ ਨਾਮ ਦੀ ਕੋਈ ਜਗ੍ਹਾ ਹੀ ਨਹੀਂ ਹੈਗੀ ਉਹਨਾਂ ਲਈ।
Ludhiana ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ Ludhiana ਦੇ ਜਮਾਲਪੁਰ ਚੌਕ ਲੇਬਰ ਕਲੋਨੀ ਦੇ ਵਿੱਚ ਮੌਜੂਦ ਹਾਂ, ਜਿੱਥੇ ਦੱਸ ਦਈਏ ਕਿ ਦੇਖ ਸਕਦੇ ਹੋ ਪ੍ਰਾਚੀਨ ਅ, ਸ੍ਰੀ ਸ਼ੀਤਲਾ ਮਾਤਾ ਮੰਦਿਰ ਦੇ ਵਿੱਚ ਮੌਜੂਦ ਹੈ, ਜਿੱਥੇ ਅ, ਮੰਦਿਰ ਦੇ ਵਿੱਚ ਜਿਹੜੀ ਹੈ ਕਿਹਾ ਜਾਂਦਾ ਹੈ, ਜ- ਜਿਹੜੇ ਲੋਕ ਨੇ ਮੌਕੇ ਤੇ ਖੜੇ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਮੰਦਿਰ ਦੇ ਵਿੱਚ ਜਿਹੜੀ ਹੈ ਬੇਅਦਬੀ ਹੋਈ ਹੈ। ਸੋ ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਜਿਹੜੇ ਇੱਥੇ ਮੌਕੇ ਤੇ ਸਮਾਜ ਸੇਵੀ ਮੌਜੂਦ ਨੇ, ਉਹਨਾਂ ਨੇ ਵੀ ਗੱਲਬਾਤ ਕਰਦੇ ਹਾਂ। ਸੋ ਮੌਕੇ ਤੇ ਪ੍ਰਸ਼ਾਸਨ ਵੀ ਇੱਥੇ ਮੌਕੇ ਤੇ ਖੜਾ ਹੋਇਆ। ਸੋ ਤਸਵੀਰਾਂ ਤੁਹਾਡੇ ਇਸ ਟਾਈਮ ਦੀਆਂ ਸਾਂਝਾ ਕਰਾ ਰਹੇ ਹਾਂ, ਉਸ ਮੰਦਿਰ ਦੇ ਵਿੱਚ ਖੜੇ ਹਾਂ ਜਿਸ ਮੰਦਿਰ ਦੀਆਂ ਦੇਖ ਸਕਦੇ ਹੋ। ਸੋ ਲੋਕੀ ਅ, ਜਿਹੜੇ ਕਿਸ ਤਰੀਕੇ ਦੇਖ ਸਕਦੇ ਹੋ ਕਿ ਉਹਨਾਂ ਵੱਲੋਂ ਜਿਹੜਾ ਲਗਾਤਾਰ ਅ, ਜਿਹੜੀ ਹੈ ਸ਼ਰਮਿੰਦਗੀ ਜਿਹੜਾ ਅ, ਲਗਾਤਾਰ ਉਹ ਤਾਰ-ਤਾਰ ਕੀਤਾ ਜਾ ਰਿਹਾ, ਹਾਲਾਂਕਿ ਮੰਦਿਰਾਂ ਨੂੰ ਜਿਹੜਾ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿੱਤਾ। ਬਾਈ ਜੀ, ਮੌਕੇ ਤੇ ਖੜੇ ਹੋ ਲੇਬਰ ਕਲੋਨੀ ਦੇ ਵਿੱਚ, ਸ਼ੀਤਲਾ ਮਾਤਾ ਮੰਦਿਰ ਦੇ ਵਿੱਚ ਹੋਇਆ ਕੀ ਹੈ?
ਅੱਜ ਦੇਖ ਲਓ ਇਨਸਾਨੀਅਤ ਦਾ ਲੈਵਲ ਕਿੰਨਾ ਡਿੱਗ ਗਿਆ ਕਿ ਪਰਮਾਤਮਾ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ। ਅੱਜ ਮੈਨੂੰ ਸਵੇਰੇ ਕਾਲ ਆਈ ਦੀਪਕ ਜੀ ਦੀ ਕਿ ਇੱਥੇ ਆਪਣਾ ਜਿਹੜਾ ਸੀਤਲਾ ਮਾਤਾ ਮੰਦਿਰ ਆ ਲੇਬਰ ਕਲੋਨੀ ਜਮਾਲਪੁਰ ਦੇ ਵਿੱਚ, ਉੱਥੇ ਇੱਕ ਜਨਾਨੀ ਅ, ਸਵੇਰੇ ਸਾਢੇ ਨੌ ਵਜੇ, ਅ, ਸਾਢੇ ਅੱਠ ਨੌ ਵਜੇ ਦੇ ਕਰੀਬ ਅੰਦਰ ਵੜ ਕੇ ਜਿਹਨੇ ਕਿ ਮੰਦਿਰ ਤੇ ਹਮਲਾ ਕਰਤਾ ਤੇ ਸਾਰੀ ਬੇਅਦਬੀ ਕੀਤੀ, ਸਾਰਾ ਸਮਾਨ ਖਿਲਾਰਨਾ ਸਟਾਰਟ ਕਰਤਾ ਤੇ ਭੋਲੇਨਾਥ ਦੀ ਬੇ- ਅ, ਮੂਰਤੀ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ, ਪੰਡਤ ਨੇ ਰੋਕ ਲਿਆ। ਫਿਰ ਸੀਤਲਾ ਮਾਤਾ ਮੰਦਿਰ ਦੇ ਜਿਹੜਾ ਸੀਤਲਾ ਮਾਤਾ ਦੀ ਮੂਰਤੀ ਆ ਉੱਥੇ ਚਲੇ ਗਈ, ਉੱਥੇ ਕੱਪੜੇ ਉਹਦੇ ਫਾੜਨ ਲੱਗੀ ਤੇ ਲੱਤਾਂ ਮਾਰਨ ਲੱਗੀ। ਜਦ ਪੰਡਤ ਨੇ ਤੇ ਇੱਥੇ ਜਿਹੜੇ ਮੌਕੇ ਤੇ ਮੌਜੂਦ ਲੋਕ ਸੀ ਉਹਨਾਂ ਨੇ ਰੋਕਿਆ ਤੇ ਉਹਨਾਂ ਦੇ ਹੱਥੀਂ ਪੈ ਗਈ।
ਅੱਛਾ, ਉਹ ਜਿਹੜੀ ਲੇਡੀਜ਼ ਤੁਸੀਂ ਕਹਿ ਰਹੇ ਹੋ ਕਿੱਥੇ ਰਹਿੰਦੀ ਹੈ?
ਉਹ ਜਿਹੜੀ ਲੇਡੀਜ਼ ਆ ਮੰਦਿਰ ਤੋਂ ਥੋੜੀ ਦੂਰੀ ਉਹਦਾ ਘਰ ਆ ਤੇ ਤਾਰਾ ਉਹਦਾ ਨਾਮ ਆ। ਤੇ ਅੱਜ ਦੇਖ ਲਓ ਜਾਣ ਕੇ ਯਾਨੀ ਕਿ ਮੰਦਿਰਾਂ ਦੇ ਨਾਲ ਹੀ ਛੇੜਛਾੜ ਕਿਉਂ ਹੋ ਰਹੀ ਹੈ? ਮੰਦਿਰਾਂ ਨੂੰ, ਗੁਰਦੁਆਰਿਆਂ ਨੂੰ ਅੱਜ ਬੇਅਦਬੀ ਦੇ ਮਾਮਲੇ ਕਿੰਨੇ ਵੱਧ ਰਹੇ ਨੇ, ਕਿਉਂ ਜਾਣ ਕੇ ਟਾਰਗੇਟ ਕੀਤਾ ਜਾ ਰਿਹਾ ਸੀ? ਤਾਂ ਪ੍ਰਸ਼ਾਸਨ ਨੂੰ ਸਾਰਾ ਉਹਦੇ ਬਾਰੇ ਦੱਸਤਾ, ਸਾਰਾ ਦਿਖਾਤਾ ਵਾ, ਮੌਕਾ ਸਾਰੇ ਅਫਸਰਾਂ ਦੇ ਧਿਆਨ ਦੇ ਵਿੱਚ ਆ। ਅਸੀਂ ਤਾਂ ਪ੍ਰਸ਼ਾਸਨ ਨੂੰ ਮੰਗ ਕਰਦੇ ਵੀ ਜਿਹੜੀ ਵੀ ਇਹਦੇ ਸਹੀ ਤਰੀਕੇ ਨਾਲ ਪੜਤਾਲ ਹੋਣੀ ਚਾਹੀਦੀ ਇਸ ਲੇਡੀਜ਼ ਦੀ, ਵੀ ਇਹਦੀ ਮਨਸ਼ਾ ਕੀ ਸੀ, ਇਹਨੇ ਕਿਉਂ ਕੀਤਾ, ਇਹਦੇ ਪਿੱਛੇ ਕਿਹਦਾ ਹੱਥ ਆ, ਜਾਂ ਇਹਦਾ ਮਕਸਦ ਕੀ ਸੀ।
ਨਹੀਂ, ਉਹ ਲੇਡੀ ਜਿਹੜੀ ਸੀਗੀ ਉਹ ਮਤਲਬ ਪਹਿਲਾਂ ਵੀ ਮੰਦਿਰ ਆਂਦੀ ਆਂਦੀ ਜਾਂਦੀ ਹੈ, ਪਹਿਲਾਂ ਇੱਥੇ ਪਿੱਛੇ ਰਹਿੰਦੀ ਹੈ?
ਪਹਿਲਾਂ ਦੋ ਤਿੰਨ ਮਹੀਨੇ ਤੋਂ ਆ ਨਹੀਂ ਰਹੀ ਸੀ ਉਹ ਮੰਦਰ, ਅੱਜ ਅਚਾਨਕ ਹੀ ਮੰਦਰ ਆਈ ਤੇ ਉਹਨੇ ਜਿਹੜਾ ਕਿ ਇਹ ਸਾਰਾ ਇੱਥੇ ਆ ਕੇ ਤੋੜ-ਫੋੜ ਕਰਨੀ ਸਟਾਰਟ ਕਰਤੀ, ਸਮਾਨ ਖਿਲਾਰਨਾ ਸਟਾਰਟ ਕਰਤਾ। ਤੇ ਆ ਦੇਖ ਹੀ ਸਕਦੇ ਹੋ ਤੁਸੀਂ ਕਿੰਨਾ ਬੁਰਾ ਹਾਲ ਆ, ਪਿੱਛੇ ਸਾਰਾ ਸਮਾਨ ਆ ਦੇਖੋ ਕਿੱਦਾਂ ਜਿਹੜਾ ਪੰਡਤ ਜੀ ਦਾ ਸਮਾਨ ਆ ਸਾਰਾ ਪੰਡਤ ਤੇ ਆ ਕੇ ਅਟੈਕ ਕਰਤਾ, ਮੂਰਤੀ ਦੇ ਉੱਤੇ ਆ ਕੇ ਅਟੈਕ ਕਰਤਾ। ਦੱਸੋ ਜੀ ਅਸੀਂ ਕਿੱਥੇ ਸੇਫ ਆ? ਮੰਦਿਰ ਸੇਫ ਨਹੀਂ, ਕੋਈ ਵੀ ਸੇਫ ਨਹੀਂ। ਲਾਅ ਐਂਡ ਆਰਡਰ ਬਿਲਕੁਲ ਫੇਲ ਆ, ਲਾਅ ਐਂਡ ਆਰਡਰ ਬਿਲਕੁਲ ਫੇਲ ਆ। ਤੇ ਅੱਜ ਸ਼ਰੇਆਮ ਮੰਦਰਾਂ ਦੇ ਵਿੱਚ, ਗੁਰਦੁਆਰਿਆਂ ਤੇ ਅਟੈਕ ਹੋ ਰਹੇ ਆ, ਬੇਅਦਬੀਆਂ ਹੋ ਰਹੀਆਂ ਨੇ, ਜਾਣ ਕੇ ਧਰਮ ਨੂੰ ਟਾਰਗੇਟ ਕੀਤਾ ਜਾ ਰਿਹਾ। ਪਰ ਮੈਂ ਦੱਸ ਦੇਣਾ ਚਾਹੂੰਗਾ, ਇਹ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਸਭ ਦੀ ਭਾਈਚਾਰਕ ਸਾਂਝ ਹੈ। ਇਹਨੂੰ ਨਾ ਖਰਾਬ ਕਰੋ, ਇਹਨੂੰ ਨਾ ਖਰਾਬ ਕਰੋ, ਕਿਉਂਕਿ ਅਸੀਂ ਨਹੀਂ ਬਖਸ਼ਣ ਵਾਲੇ ਇੱਦਾਂ ਦੇ ਜਿਹੜੇ ਬੇਅਦਬੀਆਂ ਕਰਨ ਵਾਲੇ ਲੋਕ ਆ, ਜਿਹੜੇ ਧਰਮ ਨੂੰ ਨਹੀਂ ਛੱਡ ਰਹੇ, ਰੱਬ ਨੂੰ ਨਹੀਂ ਛੱਡ ਰਹੇ, ਪਰਮਾਤਮਾ ਨੂੰ ਨਹੀਂ ਛੱਡ ਰਹੇ, ਉਹਨਾਂ ਦੇ ਫਿਰ ਮਾਫੀ ਨਾਮ ਦੀ ਕੋਈ ਜਗ੍ਹਾ ਹੀ ਨਹੀਂ ਹੈਗੀ ਉਹਨਾਂ ਲਈ।
ਤੇ ਬਿਲਕੁਲ, ਪਰ ਭਾਜੀ ਇੱਥੇ ਜਿਹੜੇ ਕੈਮਰੇ ਲੱਗੇ ਨੇ ਉਹਦੇ ਵਿੱਚ ਸੀਸੀਟੀਵੀ ਵਗੈਰਾ ਆਈ ਹੈ, ਕੀ ਉਹਨੇ ਕੀਤਾ, ਕੀ ਉਹਨੇ ਜਿਹੜਾ ਇੱਥੇ ਮੰਦਿਰ ਦੇ ਵਿੱਚ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਉਹਨੇ ਖਲੇਰਾ ਪਾਇਆ, ਤੇ ਉਹ ਸੀਸੀਟੀਵੀ ਕੈਦ ਹੈ ਇਸ ਟਾਈਮ, ਤਸਵੀਰ ਹੈਗੀ?
ਹਜੇ ਤੱਕ ਕੋਈ ਸਾਹਮਣੇ ਨਹੀਂ ਆਇਆ। ਜਿੱਦਾਂ ਵੀ ਕੋਈ ਸਾਹਮਣੇ ਆਊਗਾ ਪ੍ਰਸ਼ਾਸਨ ਨੂੰ ਵੀ ਦੇ ਦਾਂਗੇ ਤੇ ਜਿਹੜੇ ਸਾਡੇ ਪੱਤਰਕਾਰ ਮੀਡੀਆ ਦੇ ਬੰਧੂ ਨੇ, ਸਾਥੀ ਨੇ, ਉਹਨਾਂ ਨੂੰ ਵੀ ਜ਼ਰੂਰ ਦਿੱਤਾ ਜਾਊਗਾ। ਪਰ ਜਿਹੜੇ ਮੌਕੇ ਤੇ ਮੌਜੂਦ ਲੋਕ ਸੀ ਉਹਨਾਂ ਨੇ ਸਭ ਕੁਝ ਦੇਖਿਆ ਵਾ। ਇੱਥੇ ਪੰਡਿਤ ਜੀ ਵੀ ਮੌਜੂਦ ਸੀ, ਹੋਰ ਵੀ ਲੋਕ ਜਿਹੜੇ ਇੱਥੇ ਸੇਵਾ ਕਰਦੇ ਨੇ ਮੌਜੂਦ ਸੀ, ਤੇ ਮੈਂਬਰ ਜਿਹੜੇ ਮੰਦਿਰ ਦੇ ਮੈਂਬਰ ਕਮੇਟੀ ਦੇ ਉਹਨਾਂ ਚੋਂ ਵੀ ਮੌਜੂਦ ਸੀ। ਉਹਨਾਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ ਹੈ। ਤੇ ਅਸੀਂ ਤਾਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀ ਇਹ ਬੇਅਦਬੀ ਹੋਈ ਆ ਮੰਦਿਰ ਦੇ ਵਿੱਚ, ਸੀਤਲਾ ਮਾਤਾ ਮੰਦਿਰ, ਤੇ ਸਾਰੇ ਜਿਹੜੇ ਮੇਰੇ ਹਿੰਦੂ ਸਮਾਜ ਦੇ ਲੋਕ ਆ ਉਹਨਾਂ ਨੂੰ ਬੇਨਤੀ ਕਰਦਾ ਵੀ ਜਿਹੜੀ ਇੱਦਾਂ ਦੀ ਬੇਅਦਬੀਆਂ ਹੁੰਦੀਆਂ ਇਹਦੇ ਵਿੱਚ ਇਕੱਠੇ ਹੋ ਕੇ ਵਿਰੋਧ ਕਰਿਆ ਕਰੋ। ਜਿਹੜੇ ਇੱਦਾਂ ਦੇ ਦੋਸ਼ੀ ਨੇ ਜਾਂ ਜਿਹੜੇ ਬੇਅਦਬੀਆਂ ਕਰਦੇ, ਇਹਨਾਂ ਦੀ ਕੀ ਮਨਸਾ ਹੈ, ਕਿਉਂ ਮੰਦਿਰਾਂ ਨੂੰ ਟਾਰਗੇਟ ਕਰਦੇ ਨੇ, ਗੁਰਦੁਆਰਿਆਂ ਨੂੰ ਟਾਰਗੇਟ ਕਰਦੇ ਨੇ, ਇਹਨਾਂ ਤੇ ਜਿਹੜੀ ਬਣਦੀ ਕਾਰਵਾਈ ਆ ਉਹ ਹੋਣੀ ਚਾਹੀਦੀ। ਪੁਲਿਸ ਪੁਲਿਸ ਪ੍ਰਸ਼ਾਸਨ ਨੂੰ ਵੀ ਇਹੀ ਮੰਗ ਆ ਤੇ ਇਹੀ ਬੇਨਤੀ ਹੈ।
ਤੇ ਬਿਲਕੁਲ ਦੁਰਗੇਸ਼ ਭਾਜੀ ਤੁਸੀਂ ਵੀ ਨਾਲ ਖੜੇ ਹੋ ਜਿੱਦਾਂ, ਤੇ ਇਹ ਮੰਦਿਰ ਦੇ ਵਿੱਚ ਜਿਹੜਾ ਉਹਨੇ ਖਲੇਰਾ ਜਿਹੜਾ ਪਾਇਆ ਹੋਇਆ ਤੇ ਉਸ ਤੋਂ ਬਾਅਦ ਕੀ ਲੱਗਦਾ?
ਭਾਜੀ ਲੱਗਦਾ ਇਹ ਇਹ ਇਹਨਾਂ ਦੀ ਮਨਸਾ ਮੈਨੂੰ ਸਾਫ਼ ਲੱਗ ਰਹੀ, ਜਿਹੜੇ ਹਿੰਦੂ, ਸਿੱਖ, ਮੁਹੰਮਦਨ, ਈਸਾਈ ਆਪਣੇ ਸਾਰੇ ਭਰਾ ਸਾਂਝ ਆਪਾਂ ਰਹਿੰਦੇ ਆ ਭਾਈਚਾਰਾ, ਇਹ ਸੋਚਦੇ ਇੱਥੇ ਦੰਗਾ ਹੋ ਜਾਵੇ, ਇਹ ਸਾਰੇ ਲੜ ਕੇ ਮਰ ਜਾਣ। ਤੁਸੀਂ ਦੇਖ ਸਕਦੇ ਹੋ ਭੋਲੇਨਾਥ ਜੀ, ਭੋਲੇਨਾਥ ਜੀ ਦਾ ਮੂਰਤੀ, ਸ਼ਿਵਲਿੰਗ ਹੈ, ਮੂਰਤੀ ਹੈ, ਹਨੂੰਮਾਨ ਜੀ ਦੀ ਮੂਰਤੀ ਹੈ, ਸਾਈਂ ਬਾਬਾ ਜੀ, ਕਾਲ ਭੈਰਵ ਕਾਲੀ ਜੀ ਦੀ ਹੈ, ਤੇ ਕੀ ਨਾਮ ਹੈ ਰਾਧਾ ਕ੍ਰਿਸ਼ਨ ਜੀ ਦੀ ਹੈ, ਸੀਤਲਾ ਮਾਤਾ ਜੀ ਦੀ ਹੈ। ਇਹ ਨਹੀਂ ਚਾਹੁੰਦੇ ਸਭ ਭਾ- ਭਾਈਚਾਰਾ ਸਾਂਝ ਨਹੀਂ ਚਾਹੁੰਦੇ। ਮੇਰੇ ਹਿਸਾਬ ਨਾਲ ਜਦ ਤੱਕ ਪੁਲਿਸ ਇਹਨਾਂ ਦਾ ਇੱਦਾਂ ਦੇ ਬੰਦਿਆਂ ਦਾ ਇਨਕਾਊਂਟਰ ਨਾ ਕਰੇ, ਤਾਂ ਇਨਕਾਊਂਟਰ ਜਦ ਤੱਕ ਕਰਨਾ ਸਟਾਰਟ ਨਹੀਂ ਕਰੂ ਤਦ ਤੱਕ ਭਾਜੀ ਬੇਅਦਬੀਆਂ ਰੁਕਣੇ। ਮੇਰੇ ਹਿਸਾਬ ਨਾਲ ਪੂਰੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਂ ਹੋ ਸਕੇ ਕੱਲ੍ਹ ਨੂੰ ਦੰਗਾ ਹੋ ਜਾਵੇ।
ਤੇ ਨਹੀਂ ਬਿਲਕੁਲ ਕੀ ਲੱਗਦਾ ਨਹੀਂ ਹੈਗਾ ਵੀ ਉਹ ਲੇਡੀਜ਼ ਜਿਹੜੀ ਹੈ ਤੁਸੀਂ ਕਹਿ ਰਹੇ ਹੋ ਜਿੱਦਾਂ ਉਹ ਪਿੱਛੇ ਰਹਿੰਦੀ ਹੈ, ਇੱਥੇ ਆਲੇ ਦੁਆਲੇ ਹੀ ਰਹਿੰਦੀ ਹੈ, ਤੇ ਉਹਦੀ ਕੀ ਮਨਸਾ ਰਹੀ, ਉਹ ਕਿਉਂ ਮੰਦਿਰ ਦੇ ਅੰਦਰ ਉਹਨੇ ਐਂਟਰ ਕੀਤਾ, ਤੇ ਇਹ ਕਦੋਂ ਦੀ ਗੱਲ ਹੈ ਜਿਹੜੀ ਉਹ ਅੰਦਰ ਐਂਟਰ ਕਰਕੇ ਉਹਨੇ ਜਿਹੜਾ ਇਹ ਸਮਾਨ ਇੱਧਰ ਉੱਧਰ ਵਿਖੇਰਿਆ?
ਭਾਜੀ ਦੇਖੋ, ਉਹ ਮੰਦਰ ਮੰਦਰ ਹੋਵੇ, ਗੁਰਦੁਆਰਾ ਸਾਹਿਬ ਹੋਵੇ, ਹਰ ਕੋਈ ਬੰਦਾ ਜਾਂਦਾ ਆਪਣੇ ਆਸਥਾ ਨਾਲ ਮੱਥਾ ਟੇਕਣ ਜਾਂਦਾ। ਉਹਦੀ ਉਹਦੀ ਮਨਸਾ ਸਿਰਫ ਇੱਕੋ ਹੀ ਹੈ, ਇਹਦਾ ਮਾਹੌਲ ਖਰਾਬ ਹੋ ਜਾਵੇ, ਇਹਦਾ ਖੂਨ ਖਰਾਬਾ ਹੋ ਜਾਵੇ, ਜ਼ਾਹਿਰ ਬਾਤ ਵੀ ਆ ਚਾਰ ਬੰਦੇ ਆਪਸ ਵਿੱਚ ਲੜ ਕੇ ਮਰਨ, ਮਾਹੌਲ ਦਾ ਦੰਗਾ ਹੋ ਜਾਵੇ, ਬਸ ਇਹ ਉਹ ਚਾਹੁੰਦੀ ਹੈ। ਦੇਖੋ ਆਹ ਸਾਰਾ ਖਲੇਰਾ ਪਿਆ ਪਿੱਛੇ ਹਨੂੰਮਾਨ ਜੀ ਮੂਰਤੀ, ਉਹ ਵੀ ਸਾਰਾ ਸਾਰਾ ਖਲੇਰਾ ਪਿਆ, ਮੂਰਤੀ ਤੋੜਨ ਦੀ ਕੋਸ਼ਿਸ਼ ਕੀਤੀ ਗਈ। ਇਹ ਕਿਉਂ ਹੋ ਰਿਹਾ? ਬੇਅਦਬੀਆਂ ਬੇਅਦਬੀਆਂ ਕਿਉਂ ਹੋ ਰਹੀਆਂ ਪੂਰੇ ਦੇਸ਼ ਦੇ ਵਿੱਚ? ਪੰਜਾਬ ਪੰਜਾਬ ਦੇ ਜਦੋਂ ਮੰ- ਪੰਜਾਬ ਦੇ ਵਿੱਚ ਮੂਰਤੀ ਆਪਣੇ ਮੰਦਰ ਸੇਫ ਹੈ ਨਹੀਂ, ਇਨਸਾਨ ਕਿੱਥੇ ਸੇਫ ਹੋਊਗਾ ਯਾਰ?
ਪੁਲਿਸ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਐਦਾਂ ਦੇ ਬੰਦਿਆਂ ਨੂੰ ਸਟ੍ਰਿਕਟ ਐਕਸ਼ਨ ਲੈਣ, ਮੇਰੇ ਜਾਤ ਨੇ ਤਾਂ ਸਿੱਧਾ ਐਨਕਾਊਂਟਰ ਕਰਨਾ ਸਟਾਰਟ ਕਰਨ।
ਇਹ ਜਿਹੜੀ ਘਟਨਾ ਵੈ, ਇਹ ਕਦੋਂ ਘਟੀ ਹੈ?
ਇਹ ਅੱਜ ਘਟੀ ਬਈ, ਅੱਜ ਮਾਰਨਿੰਗ ਟਾਈਮ।
Morning time.
ਹਾਂਜੀ।
ਕਿੰਨੇ ਵਜੇ ਦੇ ਕਰੀਬ ਤਕਰੀਬਨ?
ਇਹ ਤਕਰੀਬਨ ਮੰਨ ਚਲੋ ਮੇਰੇ ਹਿਸਾਬ ਨਾਲ ਸੱਤ ਅੱਠ ਦੇ ਵਿੱਚ ਵਿੱਚ ਹੋਈ ਹੈ ਜੀ। ਹਾਂਜੀ ਭਾਜੀ।
ਅੱਛਾ, ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਨੂੰ?
ਸਾਨੂੰ ਮੰਗ ਕੇ ਕਿ ਕੋਈ ਮੈਂ ਕੋਈ ਮੰਗ ਕਰਦੇ ਆ ਕਿ ਹੱਥ ਜੋੜ ਕੇ ਬੇਨਤੀ ਹੈ ਸਭ ਪੂਰੇ ਪ੍ਰਸ਼ਾਸਨ ਨੂੰ ਕਿ ਐਦਾਂ ਦੇ ਬੰਦਿਆਂ ਨੂੰ ਐਦਾਂ ਐਦਾਂ ਦਾ ਇਲਾਜ ਕਰਨ ਕਿ ਮੁੜ ਕੇ ਗੁਰਦੁਆਰਾ ਸਾਹਿਬ ਹੋਵੇ, ਮੰਦਿਰ ਹੋਣ ਜਾਂ ਮਸਜਿਦ ਹੋਵੇ, ਚਰਚ ਹੋਵੇ, ਕਿਤੇ ਵੀ ਬੇਅਦਬੀ ਕਰਨ ਤੋਂ ਕੋਈ ਬੰਦਾ ਸੌ ਵਾਰੀ ਵੀ ਨਾ ਸੋਚੇ, ਸੁਪਨੇ 'ਚ ਨਾ ਸੋਚੇ।
ਮੈਂ ਆਸ਼ੂ ਰਾਣਾ, ਗਊਸ਼ਾਲਾ ਮੈਂਬਰ ਤੇ ਇੱਥੇ ਸ਼ੀਤਲਾ ਮਾਤਾ ਮੰਦਿਰ ਦੇ ਵਿੱਚ ਵੀ ਮੈਂਬਰ ਨੇ। ਅਸੀਂ ਸਾਰੇ, ਸਾਡੀ ਟੀਮ ਇੱਕ ਦੂਜੇ ਦੇ ਨਾਲ ਅਸੀਂ ਸੰਪਰਕ 'ਚ ਰਹਿੰਦੇ ਹਾਂ। ਸਾਨੂੰ ਜਦੋਂ ਪਤਾ ਲੱਗਿਆ ਵੀ ਇੱਥੇ ਇੱਕ ਬੇਅਦਬੀ ਹੋਈ ਹੈ ਤੇ ਸਾਨੂੰ ਇੱਥੇ ਪਹੁੰਚਣਾ ਪਿਆ ਤੇ ਬਹੁਤ ਹੀ ਮਾੜੀ ਗੱਲ ਹੈ। ਜੇ ਉਹ ਲੇਡੀ ਅਪਸੈਟ ਹੈ ਜਾਂ ਉਹਦੇ ਕੋਈ ਪ੍ਰੋਬਲਮ ਹੈ ਮਾਈਂਡ ਸੈੱਟ ਦੇ ਵਿੱਚ, ਤੇ ਉਹਦਾ ਇਲਾਜ ਕਰਾਉਣਾ ਚਾਹੀਦਾ ਹੈ ਪਰਿਵਾਰ ਨੂੰ। ਔਰ ਪ੍ਰਸ਼ਾਸਨ ਨੂੰ ਅਸੀਂ ਇਹੀ ਮੰਗ ਕਰਦੇ ਹਾਂ ਵੀ ਜੇ ਉਹ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇ। ਜੇ ਉਹ ਮੰਦਬੁੱਧੀ ਹੈ ਤਾਂ ਉਹਦਾ ਇਲਾਜ ਕਰਾ ਕੇ ਉਹ ਪ੍ਰਸ਼ਾਸਨ ਉਹਨੂੰ ਕਿਤੇ ਭੇਜੇ, ਜੇ ਉਹ ਘਰੋਂ ਅਸਮਰਥ ਨੇ ਇਲਾਜ ਕਰਾਉਣ ਦੇ ਵਿੱਚ, ਤੇ ਜੇ ਉਹਦੇ ਪਿੱਛੇ ਕਿਸੇ ਦੀ ਮਨਸ਼ਾ ਹੈ ਉਹ ਵੀ ਬਾਹਰ ਆਵੇ ਤੇ ਉਹ ਤੋਂ ਜਾਂਚ ਪੜਤਾਲ ਕੀਤੀ ਜਾਵੇ। ਸਾਡੀ ਤਾਂ ਇਹੀ ਮੰਗ ਹੈ।
ਸਰ, ਮੰਦਰ 'ਚ ਕਿਉਂ ਟਾਰਗੇਟ ਕੀਤਾ ਜਾਂਦਾ?
ਮੰਦਿਰ ਗੁਰਦੁਆਰੇ ਅਕਸਰ ਪੰਜਾਬ ਦੇ ਵਿੱਚ ਟਾਰਗੇਟ ਹੋ ਰਹੇ ਨੇ ਜੀ। ਸਾਨੂੰ ਤਾਂ ਆਪ ਬਹੁਤ ਦੁੱਖ ਲੱਗ ਰਿਹਾ ਵੀ ਪੰਜਾਬ ਕਿਸ ਪਾਸੇ ਨੂੰ ਚੱਲ ਰਿਹਾ। ਇਹ ਸਰਕਾਰ ਨੂੰ ਦੇਖਣਾ ਚਾਹੀਦਾ ਵੀ ਇਹ ਬੇਅਦਬੀਆਂ ਕਦੋਂ ਰੁਕਣਗੀਆਂ।
ਜੀ, ਤੇ ਕੋਈ ਇੱਥੇ ਸ਼ਿਵ ਸੈਨਾ ਦੇ ਕੋਈ ਉਹਨਾਂ ਨੂੰ ਸੂਚਿਤ?
ਨਹੀਂ, ਹਜੇ ਤਾਂ ਕੋਈ ਨਹੀਂ ਆਇਆ ਜੀ ਇੱਥੇ, ਨਾ ਮੈਨੂੰ ਕੋਈ ਖਬਰ ਹੈ ਵੀ ਉਹਨਾਂ ਨੂੰ ਕੋਈ ਸੂਚਿਤ ਕੀਤਾ ਗਿਆ। ਹਜੇ ਤੱਕ ਤਾਂ ਕੋਈ ਪਹੁੰਚਿਆ ਨਹੀਂ ਇੱਥੇ।
ਜੀ, ਕੋਈ ਪੁਲਿਸ ਪ੍ਰਸ਼ਾਸਨ ਨੂੰ?
ਪੁਲਿਸ ਆ ਚੁੱਕੀ ਹੈ ਜੀ। ਪੁਲਿਸ ਦੇ ਮੰਦਿਰ ਦੇ ਪੰਡਤ ਜੋ ਨੇ ਔਰ ਮੰਦਿਰ ਦੀ ਜੋ ਟੀਮ ਹੈ ਉਹ ਜਾ ਕੇ ਆਪਣੇ ਬਿਆਨ ਦਰਜ ਕਰਾ ਰਹੀ ਹੈ। ਸੋ ਹੁਣ ਐਸ ਐਚ ਓ ਸਾਹਿਬ ਹੋਰ ਵੀ ਆਏ ਨੇ ਫੋਕਲ ਪੁਆਇੰਟ ਤੋਂ ਮੇਰੇ ਖਿਆਲ, ਤੇ ਐਸ ਪੀ ਸਾਹਿਬ ਦੇ ਰੀਡਰ ਸਾਹਿਬ ਵੀ ਇੱਥੇ ਪਹੁੰਚ ਗਏ ਜੀ। ਚੰਡੀਗੜ੍ਹ ਤੋਂ ਵੀ ਸਾਨੂੰ ਫੋਨ ਆ ਚੁੱਕੇ ਨੇ। ਸੋ ਸਾਰੇ ਲੱਗੇ ਹੋਏ ਨੇ। ਹੁਣ ਜੋ ਜਾਂਚ ਦਾ ਵਿਸ਼ਾ ਹੈ ਉਹ ਪੁਲਿਸ ਦੇ ਹੱਥ ਦੇ ਵਿੱਚ ਹੈ, ਉਹ ਦੇਖੇਗੀ ਵੀ ਇਹ ਜਾਣਬੁੱਝ ਕੇ ਕੀਤਾ ਗਿਆ ਹੈ ਜਾਂ ਉਹ ਮੈਂਟਲੀ ਅਪਸੈਟ ਸੀਗੀ।
ਜਿਹੜੀ ਲੇਡੀਜ਼ ਹੈ, ਕਿੱਥੇ ਰਹਿਣ ਵਾਲੀ ਹੈ?
ਇਹ ਇੱਥੇ ਜਮਾਲਪੁਰ ਕਲੋਨੀ ਆ, ਜਿਹੜਾ ਸ਼ੀਤਲਾ ਮਾਤਾ ਮੰਦਿਰ ਆਪਾਂ ਖੜੇ ਆ, ਇਹਦੇ ਪਿੱਛੇ ਹੀ ਦੋ ਤਿੰਨ ਗਲੀਆਂ ਛੱਡ ਕੇ ਕਹਿ ਰਹੇ ਨੇ ਤਾਰਾ ਨਾਮ ਦੀ ਲੇਡੀ ਹੈ ਕੋਈ ਰਹਿੰਦੀ ਹੈ ਇੱਥੇ, ਔਰ ਬੇਸਿਕਲੀ ਮੇਰੇ ਹਿਸਾਬ ਨਾਲ ਉਹ ਨੇਪਾਲੀ ਹੈ ਪਿੱਛੋਂ ਤੋਂ, ਜੋ ਸਾਨੂੰ ਪਤਾ ਲੱਗਿਆ।
ਅੱਛਾ ਜੀ।
ਅੱਜ ਸਵੇਰੇ ਮੈਂ ਤਾਂ ਬਾਅਦ ਚ ਆਈ ਆ ਵੀਰ ਤੇ ਨਾਸ਼ਤਾ ਕਰਕੇ। ਹਾਂਜੀ ਹਾਂ। ਇਹ ਤਾਰਾ ਤਾਰਾ ਨਾਂ ਹੈ, ਪਿੱਛੇ ਕਲੋਨੀ ਦੇ ਵਿੱਚ ਰਹਿੰਦੀ ਆ ਉਹ। ਕੋਈ ਮੈਂਟਲ ਮੁੰਟਲ ਆਪਣੇ ਘਰ ਵਾਸਤੇ ਮੈਂਟਲ ਨਹੀਂ ਹੈ, ਲੋਕਾਂ ਵਾਸਤੇ ਮੈਂਟਲ ਥੋੜੋ ਬਣੀ ਹੋਈ ਹੈ, ਚਾਮਲੀ ਹੋਈ ਆ ਬਸ। ਹਾਂ।
ਕੋਈ ਇਨਫੋਰਮੇਸ਼ਨ ਆਈ ਸੀ ਵੀ ਅ, ਕਿਸੇ ਨੇ ਕੋਈ ਮਾੜਾ ਮੋਟਾ ਇੱਥੋਂ ਦਾ ਸਮਾਨ ਉਥਲ ਪੁਥਲ ਕੀਤਾ ਤੇ ਉਹ ਵੈਰੀਫਾਈ ਕਰਕੇ ਜੋ ਇੱਥੋਂ ਦੇ ਪੁਜਾਰੀ ਜੀ ਆ ਉਹਨੂੰ ਅ, ਮਨ- ਬੁਲਾਇਆ, ਆਪਣੇ ਸਟੇਟਮੈਂਟ ਦੇ ਰਹੇ ਆ, ਜੋ ਬਣਦੀ ਹੋਊਗੀ ਕਾਰਵਾਈ ਕਰ ਲਾਂਗੇ। ਜਿਨ੍ਹਾਂ ਤੇ ਐਲੀਗੇਸ਼ਨ ਸੀਗੇ ਉਹ ਵੀ ਉਹ ਵੀ ਬੁਲਾਏ ਹੋਏ ਨਾਲ।
ਕੁਝ ਜਾਣਕਾਰੀ ਸਾਹਮਣੇ ਆਈ ਹੈ ਸਰ ਵੀ ਕਿ ਮਾਈਂਡ ਅਪਸੈਟ ਆ ਲੇਡੀਜ਼ ਜਾਂ ਕਿਸ ਤਰ੍ਹਾਂ? ਕਹਿੰਦੇ ਕਿ ਪਹਿਲਾਂ ਵੀ ਇਸ ਮੰਦਿਰ ਵਿੱਚ ਕਾਫੀ ਦੇਰ ਸੇਵਾ ਕਰ
ਕਹਿ ਰਹੇ ਆ ਵੀ ਕੋਈ ਅਪਸੈਟ ਆ, ਬਟ ਕੋਈ ਡਾਕਟਰੀ ਰਿਪੋਰਟ ਚੈੱਕ ਕਰ ਲੈਂਦੇ ਆਪਾਂ ਕਿ ਉਹ ਵੈਰੀਫਾਈ ਕਰਨ ਵਾਲਾ ਮਾਮਲਾ।
ਜੀ।
ਇਸ ਤੋਂ ਬਾਅਦ ਵੀ ਸਰ ਕਹਿ ਰਹੇ ਇੱਥੇ ਨੌ ਵਜੇ ਤੋਂ ਬਾਅਦ ਕਰਨ ਤੋਂ ਬਾਅਦ ਅ, ਕਿਤੇ ਗੁਰਦੁਆਰਾ ਸਾਹਿਬ ਵੀ ਗਈ ਇੱਥੇ।
ਆ ਮਹੱਲੇ ਚੋਂ ਪਤਾ ਲੱਗਿਆ ਜੀ, ਉਹ ਕਿਤੇ ਇੱਥੋਂ ਜਾ ਕੇ ਕਿਤੇ ਹੋਰ ਵੀ
ਗੁਰਦੁਆਰਾ ਮੰਦਰ ਦੋ ਜਗ੍ਹਾ ਗਈ ਹੈ।
ਨੇ ਕਿਸੇ ਜਗ੍ਹਾ ਤੇ ਬਾਹਰ ਹੀ ਕਿਤੇ ਗਏ ਆ ਤੇ ਅ, ਇਹ ਮਹੱਲੇ ਵਾਲੇ ਦੱਸਦੇ ਆ, ਕਹਿੰਦੇ ਕੋਈ ਪ੍ਰੋਬਲਮ ਆ ਉਹਨੂੰ ਮੈਂਟਲੀ ਹੈ, ਬਟ ਕਰ ਲੈਂਦੇ ਆ ਵੈਰੀਫਾਈ।
ਸੋ ਦੇਖ ਰਹੇ ਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਸੰਜੇ ਸੇਤੀਆ ਦੇ ਨਾਲ। ਧੰਨਵਾਦ।